ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬਾਤਰ ਸੈੱਟ ਆ ਵੀ ਸਾਰੇ ਵੀਰਾਂ ਦੇ, ਘਰ ਪਰਿਵਾਰ ਠੀਕ ਹੈ? ਇੱਕ ਮਿੰਟ, ਪਹਿਲਾਂ ਤਾਂ ਕੈਮਰਾ ਸਾਫ਼ ਕਰਕੇ, ਧੁੰਦਲਾ ਹੋਇਆ ਪਿਆ। ਲਓ ਜੀ, ਕਰਤੀ ਆ ਵਲੌਗ ਦੀ ਸਟਾਰਟਿੰਗ ਮੇਰੇ ਵੀਰੋ। ਕਹਿੰਦੇ ਸਵੇਰੇ ਸਵੇਰੇ ਹੀ 7-8 ਵਜੇ ਹੀ ਕਮਾਲ ਹੋਈ ਪਈ ਹੈ। ਆ ਸਾਰੇ ਕਬੂਤਰ ਥੱਲੇ ਕਿਵੇਂ ਆਏ ਫਿਰਦੇ ਅੱਜ ਯਾਰ ਬ੍ਰੋ? ਚਲੋ ਦਾਣਾ ਪਾਣੀ ਖਾਈ ਜਾਂਦੇ ਹੋਣਗੇ। ਇੱਧਰ ਵੀ ਥੱਲੇ ਹੀ ਫਿਰਦੇ ਨੇ ਲਗਭਗ। ਸੱਚ ਉਹ ਕਬੂਤਰੀ ਦਾ ਵੀ ਹੱਲ ਕਰਨਾ ਬਈ, ਜਿਹੜੀ ਆਂਡਾ ਆ ਉਹ ਤੇ ਧਰਦੀ ਸੀ ਪੱਤਰਾ ਆ ਇੱਥੇ ਹਨਾ, ਉਹਦਾ ਵੀ ਦੇਖਦੇ ਆ ਕੀ ਸੀਨ ਬਣਦਾ ਹੈਗਾ। ਤੇ ਬਾਕੀ ਇੱਕ ਮਿੰਟ, ਪਹਿਲਾਂ ਤਾਂ ਆਪਣਾ ਰੂਮ ਖੁੱਲ ਗਏ। ਉਹ ਸਿਕਿਉਰਟੀਆਂ ਪੂਰੀਆਂ ਟਾਈਟ ਆ ਬਾਬੇ, ਜਿੰਦੇ ਕੁੰਡੇ ਲਾ ਕੇ, ਬਾਰ ਬਾਰੀਆਂ ਬੰਦ ਹਨਾ, ਐਵੇਂ ਅੰਦਰ ਕੋਈ ਬਿੱਲਾ ਬੁੱਲਾ ਨਾ ਵੜ ਜੇ ਤਾਂ ਕਰਕੇ। ਤੇ ਉਹਦਾ ਕਰਕੇ ਬ్రో, ਓ ਮਾਈ ਗੁੱਡਨੈਸ ਮੇਰੇ ਵੀਰੋ, ਓ ਹੋ ਹੋ ਹੋ, ਬੁਰਾ ਹਾਲ ਹੋਇਆ ਪਿਆ ਕਹਿੰਦੇ ਜੀ, ਬੁਰਾ ਹਾਲ। ਹੁਣ ਤਾਂ ਖੁੱਲ ਕੇ ਖੱਲ ਕੇ ਤਾਂ ਬਾਹਲਾ ਤਗੜੀ ਸਿਕਿਉਰਿਟੀ ਲਾ ਕੇ ਜਾਂਦੇ ਹੁੰਦੇ ਆ ਜਦੋਂ ਜਾ ਕੇ ਆਪਾਂ ਅੰਦਰ ਬਾਹਰ ਹਨਾ। ਆ ਇੱਧਰ ਗੰਦ ਪਿੱਲ ਦੇਖਿਓ, ਹੋ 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 ਬਾਬਿਓ, ਦੋ ਦਿਨਾਂ 'ਚ ਪਤਾ ਹੀ ਨਹੀਂ ਕੀ ਕੀ ਕੁਛ ਖਾ ਗਏ, ਕੀ ਕੀ ਕੁਛ। ਹਜੇ ਤਾਂ ਕੁਛ ਨਹੀਂ, ਅਜੇ ਉਹ ਉਧਰ ਪਿਆ ਲਿਫਾਫੇ ਇੰਨੇ ਇੰਨੇ ਭਰੇ। ਆਹੀ ਚੀਜ਼ਾਂ ਲੈ ਕੇ ਬਹਿੰਦੇ, ਰੋਟੀ ਤਾਂ ਖਾਂਦੇ ਨਹੀਂ ਗੇ ਨਾ। ਤੇ ਓ ਮਾਈ ਗੁੱਡਨੈਸ, ਸਮਾਨ ਤਾਂ ਹੋਰ ਵੀ ਕਾਫੀ, ਉਹਨਾਂ ਗਾਰਬੇਜ ਇੰਨਾ ਗਾਰਬੇਜ। ਚਲੋ ਕੋਈ ਗੱਲ ਨਹੀਂ। ਉਹ ਇਹ ਤਾਂ ਕੁਛ ਨਹੀਂ ਸੱਚ, ਐਂ ਤਾਂ ਆਪਾਂ ਦਿਮਾਗੀ ਵੀ ਬਹੁਤ ਇਹੋ ਜਿਹੀ ਕੋਈ ਗੱਲ ਨਹੀਂ। ਆ ਦੇਖੋ, ਜਦੋਂ ਮੰਨ ਕੇ ਚੱਲੋ ਆਪਣੇ ਕੋਲੇ ਫਰੀਜ਼ਰ ਦਾ ਪ੍ਰਬੰਧ ਹੈ ਨਹੀਂ ਹੈ ਨਾ, ਤਾਂ ਉਹਦਾ ਕੰਮ ਫਿਰ ਆਪਣਾ ਵਾਟਰ ਕੂਲਰ ਕਰਦਾ ਮੇਰੇ ਵੀਰੋ। ਫਿਰ ਸਮਾਨ ਇਹਦੇ 'ਚ ਰੱਖਿਆ ਜਾਂਦਾ ਹੈ ਪੀਣ ਵਾਲਾ, ਠੀਕ ਹੈ ਕਿ ਨਹੀਂ? ਇਹ ਵੀ ਫਿਰ ਤੁਹਾਨੂੰ ਪਤਾ ਆਪਣਾ ਹਨਾ ਕੀ ਹਿਸਾਬ ਕਿਤਾਬ ਆ। ਸਮਾਨ ਇੱਕ ਤਾਂ ਸਾਂਭਣਾ ਬਾਹਲਾ ਪੈਂਦਾ ਪਤੰਦਰ ਦਾ ਨਾ, ਬੜਾ ਹੀ ਆ। ਓਕੇ ਆ ਬ్రో, ਬਸ ਨਾ ਹੁਣ ਅੱਜ ਆਪਾਂ ਕੋਈ ਕੰਮ ਧੰਦਾ ਵਿੱਢ ਕੇ ਮੀਰ ਦਾ ਜੀ। ਮੇਰੇ ਵੀਰੋ, ਖੇਤ ਆਏ ਸੀ ਜੀ ਸੀਰੇ ਦੀਆਂ ਰੋਟੀਆਂ ਫੜਾਉਣ। ਵੈਸੇ ਮੈਂ ਗਿਆ ਸੀ ਸੌਂ, ਸਹੀ ਦੱਸਾਂ ਤਾਂ ਨਾ, ਲੇਟ ਹੋ ਗਿਆ ਰੋਟੀਆਂ 10। ਹਜੇ ਵੀ ਬਸ ਆ ਜਾਂਦੇ ਆ। ਆਇਆ ਸੀਰੇ ਖੰਡ। ਹੋਰ ਯਾਰ ਲੇਟ ਹੋ ਗਿਆ, ਸੱਚੀ ਧਰਮ ਵਾਲੀ ਗੱਲ ਹੈ। ਪਤਾ ਹੀ ਨਹੀਂ ਯਾਰ, ਮੈਂ ਤਾਂ ਸੁੱਤਾ ਹੀ ਪਿਆ ਕਿਉਂ ਗੱਪ ਮਾਰਾਂ। ਮੈਂ ਉੱਠ ਕੇ ਫੇਰ ਸੌਂ ਗਿਆ, ਪਤਾ ਨਹੀਂ ਕਿਵੇਂ ਨੀਂਦ ਆ ਗਈ ਮੈਨੂੰ, ਪਤਾ ਨਹੀਂ ਕਿਵੇਂ ਨੀਂਦ ਆ ਗਈ। ਤੜਕੇ ਤਾਂ ਉੱਠ ਖੜੇ ਸਿੱਧੂ, ਫੇਰ ਸੌਂ ਗਿਆ ਭੈਣ ਦਾ। ਹੋਰ ਹੁਣ ਮਸਾਂ ਉੱਠ ਕੇ ਮੈਂ ਤਾਂ ਆਪ ਹੋਰ ਜਾ ਕੇ ਹੁਣ ਖਾਊਂਗਾ ਮੈਂ। ਹਾਂਜੀ ਮੇਰੇ ਵੀਰੋ, ਆ ਗਏ ਜੀ ਘਰੇ, ਰੋਟੀ ਰੂਟੀ ਖਾ ਜਾਂਦੀ ਬਾਬਿਓ, ਤੇ ਥੋੜਾ ਸਰੀਰ ਟੁੱਟੀ ਜਾਂਦਾ ਤੁਹਾਨੂੰ ਸਹੀ ਦੱਸਾਂ, ਤੇ ਸੌਣ ਦਾ ਫੇਰ ਜੀ ਕਰੀ ਜਾਂਦਾ ਵੀ ਸੌਂ ਹੀ ਕਰਾਂ ਘੰਟਾ ਹੋਰ। ਹਾਂਜੀ ਮੇਰੇ ਵੀਰੋ, ਫਿਰ ਠਾਤਾ ਜੀ ਫੋਨ ਨੇ। ਚੰਗੀ ਭਲੀ। ਮੈਂ ਵੀਡੀਓ ਘੱਟ ਕੀਤੀ ਨਾ, ਮੈਂ ਤੁਸੀਂ ਆਖੋਗੇ ਉਬਾਸੀਆਂ ਲਈ ਜਾਂਦਾ, ਕੋਈ ਬਾਹਰਲੇ ਭਰਾ ਸਾਡੇ ਗੁੱਸਾ ਕਰ ਜਾਂਦਾ ਮੁੜ ਕੇ ਤੇ ਉਬਾਸੀਆਂ ਲੈਨੇ ਆ, ਤਾਂ ਕਰਕੇ। ਤੇ ਆਏ ਓ ਹੋ ਹੋ, ਬਸ ਐਂ ਜੀ ਕਰਦਾ ਪਏ ਰਹੀਏ, ਪਏ ਰਹੀਏ ਬ్రో। ਕੋਈ ਫੋਨ ਆਈ ਜਾਂਦਾ, ਤਸਵੀਰ ਦੀ ਚਾਹ ਫੜਾ ਕੇ ਵੜਿਆ।
ਚੱਲਦੇ ਆ, ਚਾਹ ਫੜਾ ਕੇ ਸੀਰੇ ਦੀ ਵਿਚਾਰੇ ਦੀ ਖੇਤ ਹੈ। ਹਾਂਜੀ ਮੇਰੇ ਵੀਰੋ, ਕਿਵੇਂ ਸੀਰੇ? ਦੱਸ ਦੇ ਮੜੇ। ਪਤਾ ਨਹੀਂ ਯਾਰ, 12 ਵੱਜ ਕੇ 40 ਚੁਲੀ ਮਿੰਟਾਂ ਤੇ ਸ਼ਾਇਦ, 37 ਮਿੰਟਾਂ ਤੇ। ਉਹ ਫਿਰ ਪਾਣੀ ਪੂਣੀ ਰਹਿੰਦਾ ਨਾ ਉਹ ਜਾਂ ਪਹਿਲਾਂ ਪੂਲਾਂ ਵਾਲਾ ਕੋਈ ਹੋ ਸਕਦਾ ਹੈ। ਬਸ ਕੋਈ ਗੱਲ ਨਹੀਂ, ਚੱਲ ਫਿਰ ਕੋਈ ਦਿੱਕਤ ਨਹੀਂ। ਲਓ ਜੀ, ਸਿਰੇ ਦੀ ਚਾਹ ਫੜਾਉਣ ਆਏ ਸੀਗੇ ਤੇ ਫੜਾ ਤੀ ਤੁਹਾਨੂੰ। ਚੱਲਦੇ ਘਰ ਨੂੰ। ਨਹੀਂ ਟਾਈਮ ਤਾਂ। ਹਾਂਜੀ ਬਾਬਿਓ, ਆ ਗਏ ਜੀ ਘਰੇ। ਤੇ ਉਦੋਂ ਬਾਅਦ ਬਈ ਮੈਂ ਥੋੜਾ ਬਾਹਰ ਵੀ ਗੇੜਾ ਮਾਰਿਆ ਸੀਗਾ, ਹੁਣ ਕੋਈ ਖਾਣ ਖੂਣ ਚੀਜ਼ ਲਿਆ ਅੱਗੇ, ਪਰ ਮਿਲੀ ਨਹੀਂ ਯਾਰ ਪਤੰਦਰ ਦੀ, ਹਨਾ। ਇੱਕ ਸੱਚ ਯਾਰ, ਹੋ ਕਬੂਤਰ ਬਾਬੇ ਨਾ ਕੱਲ ਦਾ ਬੈਠਾ ਉੱਥੇ ਯਾਰ। ਇੱਕ ਮਿੰਟ ਰੁਕੋ, ਖੜ ਜਾ, ਤੁਹਾਨੂੰ ਜ਼ੂਮ ਮਾਰ ਕੇ ਦਿਖਾਉਣਾ ਮੈਂ। ਇਹ ਉਹ ਰਿਹਾ, ਕੱਲ ਦਾ ਬੈਠਾ ਉੱਥੇ, ਪਤਾ ਨਹੀਂ ਕਿਹਦਾ ਤੇ ਨਾ ਹੀ ਰੰਗ ਰੁੰਗ ਪਤਾ। ਜਦੋਂ ਮੈਂ ਇੱਥੋਂ ਵੜਦਾ ਮੈਨੂੰ ਨਾ ਕੱਲ ਦਾ ਦਿਖੀ ਜਾਂਦਾ, ਉੱਥੇ ਤਾਂ ਉੱਥੇ ਹੀ ਬੈਠਾ ਉਹ। ਤੇ ਇਧਰੋਂ ਬਈ ਸੱਚ ਇਹ ਜੋੜੀ ਦਾ ਵੀ ਹੱਲ ਕਰ ਗਏ ਆਪਾਂ, ਹਨਾ, ਜਿਹੜੀ ਉਹ ਉੱਥੇ ਆਂਡਾ ਧਰਦੀ ਸੀਗੀ, ਉਹ ਵੀ ਕਬੂਤਰ ਕਬੂਤਰੀ ਨੂੰ ਨਾਲ ਤਾਂ ਯਾਰ ਦੂਜੀ ਜੋੜੀ ਦੇ ਆਂਡੇ ਖਰਾਬ ਕਰਾਊ, ਹਨਾ, ਨਾਲੇ ਆਪਦੇ ਖਰਾਬ ਹੋਣਗੇ ਉਹਨਾਂ ਦੇ। ਮੇਰਾ ਉਹ ਜੋੜੀ ਨੂੰ ਚੱਕ ਕੇ ਆਪਾਂ ਇੱਧਰਲੇ ਖੁੱਡੇ ਛੱਡ ਦਿੰਨੇ ਆ ਵੀ ਹਜੇ ਕਬੂਤਰੀ ਨੇ ਇੱਕ ਆਂਡਾ ਲਾਇਆ, ਠੀਕ ਹੈ, ਕਾਲੀ ਚੀਨੀ ਨੇ। ਜਦੋਂ ਦੂਜਾ ਆਂਡਾ ਲਾ ਲਿਆ, ਉਹਦੇ ਬਰੋਬਰ ਹੀ ਉਹ ਆਂਡਾ ਰੱਖ ਦਿਆਂਗੇ ਜਿਹੜੀ ਟੋਕਰੀ ਵਾਲਿਆ, ਹਨਾ। ਜੇ ਬੈਠਣਾ ਹੋਇਆ ਬਹਿ ਜੂਗੀ, ਨਹੀਂ ਬੈਠਣਾ ਯਾਰ ਕੋਈ ਚੱਕਰ ਨਹੀਂ ਯਾਰ, ਭੈਣ ਦਾ ਨੱਕਾ ਜਿਹਾ ਵੀ ਖੜੀ ਹੋ ਗਈ, ਪਰ ਐਡੀ ਕੋਈ ਗੱਲ ਨਹੀਂ ਹੈਗੀ, ਹਨਾ। ਆਪਾਂ ਕਿਹੜਾ ਉਹਨਾਂ ਬਿਨਾਂ ਫਿਰ ਤਰਸੀ ਜਾਂਦੇ ਵੀ ਉਹਨਾਂ ਦੇ ਹੋਣਗੇ ਤਾਂ ਉੱਡਣਗੇ। ਬਾਕੀ ਨਵੀਂ ਜੋੜੀ ਆ ਲਗਭਗ, ਹਨਾ, ਤੁਹਾਨੂੰ ਦੱਸਿਆ ਗਿਆ ਕਿ ਨਵੀਆਂ ਜੋੜੀਆਂ ਕਾਫੀ ਲਾਈਆਂ ਤੇ ਪਰ ਪੱਕੀਆਂ ਜੋੜੀਆਂ ਵੀ ਕਾਫੀ ਆ, ਵਿੱਚੋਂ 8-9 ਪੱਕੀਆਂ ਜੋੜੀਆਂ ਜਮਾਂ ਰਿਜ਼ਲਟਡ ਜੋੜੀਆਂ ਤੇ ਵਿੱਚੋਂ ਕੁਝ ਜੋੜੀਆਂ ਨਵੀਆਂ, ਹਨਾ। ਤੇ ਜਿਹੜੀਆਂ ਨਵੀਆਂ ਉਹ ਵੀ 8-9 ਦੇ ਭੈਣ ਭਰਾ ਹੀ ਆ ਜਾਂ ਮਾਮੇ ਚਾਚੇ ਤਾਏ ਕਹਿ ਲਓ, ਹਨਾ, ਸਾਰੇ। ਤੇ ਬਲੱਡ ਤਾਂ ਸੇਮ ਹੀ ਹੈ, ਵੱਡੀ ਉਮੀਦ ਆ ਉੱਡ ਜਾਣਗੇ ਸਾਰੀਆਂ ਦੇ ਐਤਕੀ। ਐਤਕੀ ਕੋਈ ਵੀ ਜੋੜੀ ਨਿਰਾਸ਼ ਨਹੀਂ ਕਰਦੀ ਆਪਾਂ ਨੂੰ। ਇੱਧਰ ਬਾਬੇ ਇਹ ਕਬੂਤਰੀ ਜਿਹੜੀ ਬਿਮਾਰ ਹੋਈ ਸੀ ਬਈ, ਹਨਾ, ਸੈੱਟ ਹੈ ਕਬੂਤਰੀ ਜਮਾਂ, ਇੱਕ ਨੰਬਰ ਹੈ। ਤੇ ਇਹਦਾ ਵੀ ਹੱਲ ਕਰਦੇ ਆ, ਇਹਨੂੰ ਇੱਕ ਖੁੱਡੇ ਛੱਡਦੇ ਆ ਉੱਧਰ ਆਪਾਂ, ਖੁੱਡੇ ਛੱਡ ਕੇ ਤੇ ਫਿਰ ਉਹ ਕਰਾਂਗੇ, ਕੀ ਕਹਿੰਦੇ ਹੁੰਦੇ ਆ, ਇਹਨੂੰ ਦਵਾਈ ਦਵੂਈ ਦੇਣੀ ਆਂਡੇ ਵਾਲੀ, ਹਨਾ, ਇਹ ਤੋਂ ਵੀ ਆਂਡੇ ਉਂਡੇ ਧਰਾਉਣੇ ਹੈਗੇ। ਚੱਕ ਲਈਏ ਬਾਬਿਓ, ਇਹ ਆ ਜੋੜੀ ਆ ਬਈ, ਇਹ ਆ ਬੈਠੀ ਕਾਲੀ ਚੀਨੀ ਕਬੂਤਰੀ ਤੇ ਇਹਦੇ ਨਾਲ ਵਾਲਾ ਸ਼ਾਹ ਅੱਖਾਂ ਟੀਰਾ ਕਬੂਤਰ, ਹਨਾ। ਕਾਲੀ ਦੀ ਭੈਣ ਆ ਬਰੋ, ਸਕੀ ਭੈਣ ਜਮਾਂ ਕਾਲੀ ਦੀ, ਹਨਾ। ਤੇ ਇੱਧਰ ਛੱਡੇ ਉਹਨੂੰ ਥੱਲੇ। ਬਸ ਹੁਣ ਇੱਥੋਂ ਆਪਦਾ ਆਲ੍ਹਣਾ ਸਿਲੈਕਟ ਕਰਨਾ ਇਹਨੇ ਤੇ ਜਿੱਥੇ ਆਂਡਾ ਧਰ ਲਿਆ ਉੱਥੇ ਹੀ ਆਪਾਂ ਪਹਿਲਾਂ ਵਾਲਾ ਆਂਡਾ ਰੱਖ ਦਿਆਂਗੇ। ਇੱਕ ਮਿੰਟ, ਇੱਧਰ ਕਬੂਤਰ ਜਿਹਾ ਵੀ ਚੱਕ ਲਿਆ ਨਾਲ ਵਾਲਾ। ਚਗਲਾ ਜਿਹਾ ਆਂਡੇ ਨਾ ਬਣਾ ਦੀਂ ਹੋਰਾਂ ਦੇ, ਮੈਂ ਦੱਸਤਾ ਮਾਰ ਦੂੰ ਤੈਨੂੰ, ਮਾਰ ਵੀ ਨਹੀਂ ਸਕਦੇ, ਪਰ ਤੇਰੇ ਵਰਗੇ ਹੋਰ ਹੈ ਵੀ ਬਹੁਤ ਘੱਟ। ਰੇਅਰ ਪੀਸ ਹੀ ਹੈ ਬਾਬੇ ਉਹਦੇ ਵੀ। ਖੜ ਜਾ। ਕੋਈ ਨਾ, ਹੁਣ ਆਪੇ ਕਿਸੇ ਤੋਂ ਧੌਣ ਪਟਾਊਗਾ ਪਹਿਲਾਂ, ਉਦੋਂ ਬਾਅਦ ਆਪੇ ਸੈਟਿੰਗ 'ਚ ਹੋ ਜਾਊਗਾ। ਚਲੋ ਬਾਬੇ, ਉਧਰ ਉਹ ਜੋੜੀ ਜੀ ਵੀ ਛੱਡਤੀ ਖੁੱਡੇ 'ਚ, ਹਨਾ, ਦੇਖਦੇ ਆਂ ਵੀ ਕੀ ਬਣਦਾ ਹੈਗਾ। ਤੇ ਇੱਧਰਲੀਆਂ ਜੋੜੀਆਂ ਦੇਖ ਕੇ ਬਰੋ, ਜਿਹੜਾ ਛੱਡਿਆ ਸੀਗਾ ਆਪਾਂ, ਹਨਾ, ਵੀ ਉਹਨਾਂ ਦਾ ਕੀ ਪ੍ਰੋਸੈਸ ਹੈ। ਉਹ ਭੈਣ ਦੇ ਮਾਂ ਯਵੇ ਦੇ ਨਾ ਹੁਣ ਤਾਂ ਹਾਂ ਬ੍ਰੋ, ਸਹੀ ਹੈ। ਇੱਕ ਜੋੜੀ ਤਾਂ ਉਹ ਉਵੇਂ ਪੱਕੀ ਲੱਗੀ ਪਈ ਹੈ, ਠੀਕ ਹੈ। ਤੇ ਆ ਘੋੜਾ ਯਾਰ ਅੱਡ ਹੀ ਫਿਰਦਾ ਪਤੰਦਰ। ਇਹਦੀ ਜੋੜੀ, ਇਹਦੀ ਵਾਲੀ ਕਬੂਤਰੀ ਕਿੱਥੇ? ਘੋੜੇ ਵਾਲੀ ਹੋ ਬੈਠੀ ਬਲੈਕ ਦੇ ਨਾਲ ਅਗਲੇ ਪਾਸੇ, ਹਨਾ। ਬਲੈਕ ਇਹ ਵੀ ਇੱਥੇ ਹੈ ਬਈ, ਜਿਹੜੇ ਭਰਾ ਪੁੱਛਦੇ ਨੇ ਬਲੈਕ ਆ, ਬਲੈਕ ਕਿੱਥੇ ਨਾ, ਸਭ ਕਬੂਤਰ ਆਪਣੇ ਕੋਲ ਹੀ ਹੈ। ਤੇ ਓਕੇ ਰਿਪੋਰਟਾਂ ਬਸ ਹੁਣ ਲਾਈਟਾਂ ਲੂਟਾਂ ਬੰਦ ਕਰ ਦਈਏ ਯਾਰ। ਹਾਂਜੀ ਮੇਰੇ ਵੀਰ, ਆ ਗਏ ਜਿੱਧਰਲੇ ਘਰੇ, ਘਰੋਂ ਚਾਹ ਪਾਣੀ ਪੀ ਕੇ, ਹਨਾ। ਤੇ ਆਉਣ ਸਾਰ ਬਈ ਆਪਾਂ ਬਿੱਲੀਆਂ ਦੇਖੀਆਂ ਦੋ, ਮਤਲਬ ਬਿੱਲੀਆਂ ਦੇ ਬੱਚੇ ਆ, ਹਨਾ। ਸੱਚੀ ਸਹੁੰ ਲੱਗੇ, ਪਹਿਲਾਂ ਤਾਂ ਇੰਨਾ ਬਿੱਲੀ ਨੂੰ ਦੇਖ ਕੇ ਹਰਖ ਚੜ੍ਹਦਾ ਨਾ ਵੀ ਜਿੱਥੇ ਬਿੱਲੀ ਦਿਖ ਜੇ ਆਪਾਂ ਚੱਕ ਕੇ ਕੁਛ ਨਾ ਕੁਛ ਛੰਡ ਦੇਣਾ ਹੁੰਦਾ। ਮਤਲਬ ਛੋਟੇ ਛੋਟੇ ਬੱਚੇ ਆ ਠੀਕ ਠਾਕ ਜਿਹੇ, ਏਡੇ ਸੋਹਣੇ ਆ ਬਈ, ਏਡੇ ਸੋਹਣੇ ਆ ਯਾਰ, ਮਾਰਨ ਨੂੰ ਜੀ ਨਹੀਂ ਕੀਤਾ ਇਹਨਾਂ ਦੇ। ਤੁਹਾਨੂੰ ਦਿਖਾਵਾਂ ਮੈਂ, ਇੱਕ ਮਿੰਟ ਹਟ ਜਾਓ, ਚੁੱਪ ਕਰਕੇ। ਆਹ ਦੇਖੋ, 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 ਦੇਖੋ। ਓ ਬਾਈ, ਕਲਰ ਵੇਖੋ ਇਹਨਾਂ ਦਾ ਓਏ, ਕਿਆ ਬਾਤਾਂ ਨੇ ਬ੍ਰੋ। ਦੋ ਹੈ ਉਹ ਇੱਕੋ ਜਿਹਾ, ਐਡਾ ਸੋਹਣਾ ਰੰਗ ਬਾਈ ਓਏ, ਐਡਾ ਸੋਹਣਾ ਰੰਗ ਯਾਰ, ਕਿਆ ਬਾਤਾਂ ਨੇ। ਇਹੋ ਜਿਹੀ ਬਿੱਲੀ ਨਹੀਂ ਦੇਖੀ ਹੋਣੀ ਤੁਸੀਂ ਕਦੇ। ਜੀ ਤਾਂ ਕਰਦਾ ਇਹਨਾਂ ਨੂੰ ਵੀ ਰੱਖ ਲਈਏ, ਹੈ ਤਾਂ ਪੰਛੀ, ਉਹ ਜਾਨਵਰ ਪ੍ਰੇਮੀ ਆਪਾਂ ਹਨਾ, ਪੈਟ ਲਵਰ, ਪਰ ਮੈਨੂੰ ਐ ਮੁੜ ਕੇ ਨੁਕਸਾਨ ਵੱਡਾ ਕਰ ਦੇਣਗੇ ਆਪਣਾ। ਇਹਦੇ ਥੱਲੇ ਵੜ ਗਏ ਦੋ ਹੈ, ਬਹੁਤ ਜ਼ਿਆਦਾ ਸੋਹਣਾ ਰੰਗ ਹੈ ਬ੍ਰੋ ਇਹਨਾਂ ਦਾ। ਮਾਣੋ, ਦੇਖ, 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 ਦੇਖ। ਮਾਣੋ। ਹਾਂ ਪੁੱਤ, ਹਾਂ ਪੁੱਤ, ਮਾਣੋ। ਓਏ, ਆਇਆ, ਆਇਆ ਮਾਣੋ, ਆਇਆ, ਆਇਆ ਬੇਟਾ। ਕੋਈ ਛੱਡ ਛੁੱਡ ਕੇ ਤਾਂ ਨਹੀਂ ਗਏ ਇੱਥੇ ਯਾਰ? ਦੋਵੇਂ ਇੱਕੋ ਜਿਹੇ ਕਿੱਥੋਂ ਆ ਗਏ ਹਨਾ? ਮਾਣੋ, ਦੇਖੋ, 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 ਕਿੰਨੇ ਖਤਰਨਾਕ ਹੈ ਬ੍ਰਦਰ ਹੈ। ਵਾਹ, ਟਿਕਾਣੇ ਹੀ ਨਵੇਂ ਭਾਲ ਰੱਖੇ ਨੇ ਤਾਂ ਲੁਕਣ ਵਾਲੇ। ਚਲੋ ਕੋਈ ਨਾ ਬ੍ਰੋ, ਫਿਰਦੇ ਰਹਿਣ ਦੇ ਹੁਣ ਇੱਥੇ। ਤੇ ਕਿਉਂ ਆਪਾਂ ਨੂੰ, ਮੰਨ ਕੇ ਚਲੋ ਆਪਣੀ ਸੇਫਟੀ ਫੁੱਲ ਆ ਬ੍ਰੋ ਕਬੂਤਰਾਂ ਦੀ, ਹਨਾ। ਆਪਣੇ ਜਿੰਦੇ ਜੁੰਦੇ ਲੱਗੇ ਹੁੰਦੇ ਆ, ਬਾਰ ਬਾਰੀਆਂ ਭੇੜੇ ਹੁੰਦੇ ਆ। ਜੇ ਆਪਾਂ ਅਣਗਹਿਲੀ ਕਰਾਂਗੇ ਤਾਂ ਉਹ ਖਾਣਗੇ ਕਬੂਤਰਾਂ ਨੂੰ, ਜੇ ਆਪਾਂ ਅਣਗਹਿਲੀ ਨਾ ਕਰਾਂਗੇ ਬ੍ਰੋ, ਉਹ ਅੱਡ ਫਿਰਦੇ ਆ, ਇਹ ਆਪਣੇ ਜਾਨਵਰ ਅੱਡ ਆ, ਹਨਾ। ਚਲੋ ਬਾਬਿਓ, ਚੱਲਦੇ ਆ ਘਰੇ ਤੇ ਘਰ ਵਾਲੇ ਕਬੂਤਰਾਂ ਵਾਸਤੇ ਖੁਰਾਕ ਲੈ ਚੱਲੀਏ ਬਈ ਇੱਥੋਂ ਇੰਨੀ ਕੁ ਪਾ ਕੇ, ਤੇ ਨਾਲੇ ਤਾਂ ਉਹਨਾਂ ਨੂੰ ਖੁਰਾਕ ਦਾਣੇ ਪਾਏ ਹੋਣੇ, ਮਤਲਬ ਪਾਣੀ ਪਾਏ ਹੋਣਾ, ਨਾਲੇ ਦੇਖ ਆਉਣੇ ਉਹਨਾਂ ਨੂੰ, ਤੇ ਬਾਕੀ ਨਾਲ ਨਹਾ ਨੂਹ ਕੇ ਕੱਪੜੇ ਵਗੈਰਾ ਚੇਂਜ ਕਰ ਆਉਣੇ ਆ, ਹਨਾ। ਆਪਣਾ ਬਾਰ ਬਾਰੀਆਂ ਚੜ੍ਹ ਚੱਲ ਗਏ। ਉਹ ਦੇਖੋ ਬਾਬਿਓ, ਦੋਵੇਂ ਇਕੱਠੇ ਹੋ ਗਏ, ਭੱਜ ਨਾ ਜਾਣ। ਉਹ ਦੇਖੋ, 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 ਦੋਵੇਂ ਸੇਮ ਇੱਕੋ ਜਿਹੇ, ਇੱਕ ਉਹ ਪਿੱਛੇ ਖੜਾ, ਇੱਕ ਅੱਗੇ ਆ। ਮੈਨੂੰ ਬਹੁਤ ਲੱਗਦੇ ਆ ਬ੍ਰਦਰਸ ਜਾਂ ਬ੍ਰਦਰ ਸਿਸਟਰ ਜਾਂ ਸਿਸਟਰਸ ਕਹਿ ਲਓ, ਹਨਾ। ਚਲੋ ਆਪਾਂ ਚੱਲਦੇ ਹਾਂ, ਕੋਈ ਨਾ ਫਿਰਦੇ ਰਹਿਣ ਦੇ, ਆਪਾਂ ਨੂੰ ਤਾਂ ਚੱਕਰ ਹੀ ਕੋਈ ਨਹੀਂ, ਆਪਣੇ ਬਾਰ ਬਾਰੀਆਂ ਚੜ੍ਹੇ। ਆਓ ਨੋ ਮੇਰੇ ਵੀਰੋ, ਦਾਣੇ ਤਾਂ ਲਿਆਂਦੇ ਬ੍ਰੋ, ਤੇ ਚਾਬੀਆਂ ਉਧਰਲੇ ਘਰੇ ਰਹਿ ਗਈਆਂ, ਖੁੱਡਾ ਕਾਹਦੇ ਨਾਲ ਖੋਲਾਂਗੇ? ਮੈਂ ਕਿਹਾ ਐਂ ਬੜੀ ਪਕਾਈ ਹੁੰਦੀ ਇੱਕ ਤਾਂ ਸਾਰਾ ਦਿਨ। ਲਓ ਜੀ, ਪਾ ਦਈਏ ਆਪਣੀਆਂ ਖੰਡਾਂ ਨੂੰ ਇੱਧਰ ਦਾਣੇ।
ਓਹੋ, ਵਾਹਿਗੁਰੂ ਵਾਹਿਗੁਰੂ ਬਾਬਾ ਕਰੀਂ ਕਿਰਪਾ ਇਹਨਾਂ ਵਿਚਾਰੀਆਂ ਤੇ। ਖੁੱਡਾ ਬਹੁਤ ਘੱਟ ਖੋਲ੍ਹਿਆ ਜਾਂਦਾ ਇਹਨਾਂ ਦਾ। ਆਇਓ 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 ਬੇਟਾ। ਲਓ ਜੀ, ਦਾਣੇ ਉੱਤੇ ਰੱਖ ਤੇ ਪਾਣੀ ਵੀ ਪਾ ਦਿਆਂਗੇ ਇਹਨਾਂ ਨੂੰ। ਲਓ ਜੀ, ਤੇ ਆਪਣੀਆਂ ਖੰਡਾਂ ਨੂੰ ਵਾਟਰ ਵੀ ਪਾ ਦਈਏ ਨਾਲ ਦੀ ਨਾਲ, ਧੋ ਕੇ ਭਾਂਡਾ ਇਹਨਾਂ ਦਾ। ਆਇਓ ਖੰਡੋ। ਤੇ ਖੁੱਡਾ ਬਈ ਤੁਹਾਨੂੰ ਪਤਾ ਹਨਾ ਵੀ ਨਹੀਂ ਸਾਫ਼ ਕੀਤਾ, ਬਹੁਤ ਅਰਸਾ ਹੀ ਹੋ ਗਿਆ ਇਹ ਚੀਜ਼ ਨੂੰ ਕੀਤੇ ਨੂੰ ਤਾਂ ਸਾਫ਼। ਕਿਉਂ ਤੁਹਾਨੂੰ ਪਤਾ ਵੀ ਕਬੂਤਰ ਹੀ ਚੱਕ ਲੈਣੇ ਸੀ, ਇਹਨਾਂ ਨੂੰ ਵੀ ਚੱਕ ਹੀ ਲੈਣਾ ਸੀ ਵਿਚਾਰੀਆਂ ਨੂੰ। ਉਹ ਬੱਚੇ ਦਾ ਰੌਲਾ ਪੈ ਗਿਆ ਵਿਚਾਰੇ ਦਾ ਥੋੜ੍ਹਾ ਜਿਹਾ ਹਨਾ, ਤਾਂ ਕਰਕੇ। ਚਲੋ ਕੋਈ ਨਾ, ਬਾਹਲਾ ਵੱਡਾ ਕੇਸ ਨਹੀਂ, 5-7 ਦਿਨਾਂ ਦਾ ਕੰਮ ਹੀ ਹੈ। ਨਾਲੇ ਤਾਂ ਉਹ ਬੱਚੇ ਦੇ ਕੱਲ੍ਹ ਨੂੰ ਠੱਲ ਪਾ ਦਿਆਂਗੇ ਆਪਾਂ ਪੈਰ 'ਚ, ਨਾਲੇ 5-7 ਦਿਨਾਂ ਨੂੰ ਬੱਚਿਆਂ ਨੂੰ ਤੇ ਉਹਨਾਂ ਦੀਆਂ ਦੋਵੇਂ ਮਦਰਸ ਨੂੰ ਚੱਕ ਕੇ ਉੱਧਰਲੇ ਘਰੇ ਕਰ ਲਾਂਗੇ ਸ਼ਿਫਟ ਹਨਾ। ਚਲੋ ਬ్రో, ਲਾ ਦਈਏ ਲੌਕ ਇਹਨਾਂ ਨੂੰ ਵੀ। ਚਲੋ ਬਾਬਿਓ, ਹੁਣ ਮੈਂ ਕਰਾਂ ਨਹਾਈ ਧੋਈ ਕਰਿਆ ਵਾਂ ਤੇ ਫੇਰ ਆਉਣੇ ਆ ਬ్రో ਉਦੋਂ ਬਾਅਦ। ਆ ਗਏ ਜੀ ਇੱਧਰਲੇ ਘਰੇ, ਨਹਾਈ ਧੋਈ ਕਰਿਆ, ਫਰੈਸ਼ ਹੋਇਆ ਏ ਬਾਬਿਓ ਆਪਾਂ। ਵੈਸੇ ਤਾਂ ਡੇਲੀ ਨਹਾਉਂਦੇ ਤੁਹਾਨੂੰ ਦੱਸਿਆ ਬ్రో ਹਨਾ, ਬਸ ਚੱਕਰ ਕੀ ਹੈ ਵੀ ਲੀੜੇ ਬਦਲਣ ਦੀ ਪਹੁੰਚ ਨਹੀਂ ਪੈਂਦੀ ਆਪਣੀ, ਹੋਰ ਤਾਂ ਕੋਈ ਚੱਕਰ ਨਹੀਂ। ਤੇ ਮਾਣੋ ਬਿੱਲੀਆਂ ਕਿੱਧਰ ਗਈਆਂ ਆਪਣੀਆਂ, ਦੇਖ ਕੇ ਊਂ ਤਾਂ ਨਹੀਂ ਕਿਤੇ ਕੋਈ ਸਕੀਮ ਪਾ ਗਈਆਂ ਕਿਸੇ ਪਾਸੇ। ਨੋ ਬ్రో, ਹੈ ਨਹੀਂ ਇੱਥੇ। ਚਲੋ ਘੁੰਮਣ ਫਿਰਨ ਗਈਆਂ ਹੋਣਗੀਆਂ ਹਨਾ। ਆਹ ਦੇਖੋ, ਐਂ ਤਾਂ ਹੈਗਾ ਆਪਣੇ 'ਚ। ਤੇ ਬਾਕੀ ਸਿਆਲ ਆਉਂਦਾ ਜਾਂਦਾ ਬ్రో ਹਨਾ, ਇਹਦੇ 'ਚ ਆਪਾਂ ਗੀਜ਼ਰ ਵੀ ਲਵਾ ਦੇਣਾ ਹੈਗਾ, ਠੀਕ ਹੈ ਕਿ ਨਹੀਂ? ਗੀਜ਼ਰ ਲਵਾ ਦੇਣਾ ਹੈ ਤੇ ਬਾਕੀ ਸਾਰਾ ਕੁਝ ਠੀਕ ਆ, ਹਾਲਤ ਐਡੀ ਮਾੜੀ ਨਹੀਂ ਕੋਈ, ਫਰਸ਼ ਫੁਰਸ਼ ਲੱਗੀ ਹੈ, ਸੋਪ ਪਈ ਹੈ ਕੋਲੇ, ਇੱਧਰ ਸ਼ਾਵਰ ਚੱਲਦਾ, ਟੂਟੀਆਂ, ਸਾਰਾ ਪ੍ਰਬੰਧ ਹੈ। ਗੀਜ਼ਰ ਦੀ ਵੀ ਸਪਲਾਈ ਵਾਸਤੇ ਹੈਗਾ ਮੈਨੂੰ ਲੱਗਦਾ ਇੱਥੇ ਹਨਾ, ਤੇ ਉਹ ਵੀ ਕਰ ਦਿਆਂਗੇ ਆਪਾਂ ਸੈਟਿੰਗ ਹੌਲੀ ਹੌਲੀ ਬਸ। ਹਾਂਜੀ ਮੇਰੇ ਵੀਰੋ, ਤੇ ਇੱਧਰਲੇ ਕਬੂਤਰਾਂ ਨੂੰ ਰੱਖ ਦਈਏ ਦਾਣੇ ਬ్రో। ਇੱਕ ਮਿੰਟ, ਪਹਿਲੇ ਨੰਬਰ ਤੇ ਜੋੜੀਆਂ ਵਾਲੇ ਖੁੱਡਿਆਂ 'ਚ। ਆਇਓ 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 ਪੁੱਤ, ਆਇਓ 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 ਖੰਡੋ। ਤੇ ਇਹਨਾਂ ਦੇ ਵੀ ਪਾਣੀ ਵਾਲੇ ਭਾਂਡੇ ਵੀ ਬਾਹਰ ਚੱਕ ਲਏ, ਨਾਲੇ ਤਾਂ ਸਾਫ਼ ਕਰਤੇ, ਨਾਲੇ ਇਹਨਾਂ 'ਚ ਪਾਵਾਂਗੇ ਆਪਾਂ ਕੁਝ ਮਲਟੀ ਸਟਾਰ ਜਾਂ ਲੀਵਰ ਟੌਨਿਕ ਵਗੈਰਾ। ਇਧਰੋਂ ਰੱਖ ਦਈਏ ਜੀ ਆਪਣੇ ਦੂਜੇ ਖੁੱਡੇ 'ਚ ਵੀ। ਆਇਓ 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 ਪੁੱਤ। ਤੇ ਇੱਧਰ ਆਪਣੇ ਬੈਠਕ ਵਾਲੇ ਕਬੂਤਰਾਂ ਨੂੰ ਵੀ ਪਾ ਦਈਏ ਬਈ ਦਾਣੇ। ਆਇਓ ਆਇਓ, ਵੈਸੇ ਤਾਂ ਇਹਨਾਂ ਕੋਲੇ ਪਏ ਆ ਪਹਿਲੇ ਹਨਾ, ਉਹਦੀ ਥੋੜ੍ਹੇ ਹੋਰ ਐਡ ਕਰ ਦਿੰਦੇ ਆ ਬਸ, ਤੇ ਕੱਲ੍ਹ ਤੱਕ ਖਾ ਜਾਣਗੇ ਵਧੀਆ। ਤੇ ਪਾਣੀ ਪਾ ਦਈਏ ਇਹਨਾਂ ਨੂੰ, ਵਾਟਰ ਵੀ ਪਾਤਾ ਇੱਧਰ ਬੈਠਕ ਵਾਲੇ ਕਬੂਤਰਾਂ ਨੂੰ। ਤੇ ਹੁਣ ਚੱਲੀਏ ਆਪਣੇ ਜੋੜੀਆਂ ਵਾਲੇ ਖੁੱਡਿਆਂ ਕੰਨੀ। ਇਹ ਸੱਬਲ ਵੀ ਟਾਈਟ ਸੀ ਮੇਰੇ ਵੀਰੋ ਇਹਦੀ, ਤੇ ਇਹਦੇ ਤੇ ਵੀ ਭਾਈ ਲਾਤਾ ਮਗਰਲਾ, ਇਹ ਨਾਲ ਸੌਖਾ ਹੋ ਜਾਂਦਾ, ਤੁਹਾਨੂੰ ਪਤਾ ਜ਼ੋਰ ਤਾਂ ਪਹਿਲਾਂ ਹੀ ਮੁੱਕਿਆ ਪਿਆ ਆਪਣੇ ਚ, ਤੇਲ ਲਵਾ ਆਂਦੀ ਹੈਗੀ। ਤੇ ਇਹ ਦੋ ਸਪਲੀਮੈਂਟ ਪਾਉਣੇ ਆ ਬਈ ਆਪਾਂ ਕਬੂਤਰਾਂ ਨੂੰ ਅੱਜ। ਇੱਕ ਤਾਂ ਹੈਗਾ ਮਲਟੀ ਸਟਾਰ ਮੈਨਕਾਈਂਡ ਕੰਪਨੀ ਦਾ, ਠੀਕ ਹੈ, ਤੇ ਦੂਜੀ ਹੈਗੀ ਭਾਈ ਸਾਹਿਬ ਬਰੂਟੌਨ ਵਿਰਬੈਕ ਕੰਪਨੀ ਦੀ, ਠੀਕ ਹੈ ਜੀ। ਆਹ ਤਾਂ ਤੁਹਾਨੂੰ ਪਤਾ ਤਾਕਤ ਵਾਸਤੇ ਹੈ ਤੇ ਵਿਟਾਮਿਨਾਂ ਵਾਸਤੇ ਹੈ ਹਨਾ, ਤੇ ਆਹ ਆਪਣੀ ਲੀਵਰ ਵਾਸਤੇ ਹੈਗੀ। ਤੇ ਇਹਨਾਂ ਦਾ ਯੂਜ਼ ਜ਼ਿਆਦਾ ਨਹੀਂ ਕਰਨਾ ਬ్రో ਆਪਾਂ, ਮਤਲਬ ਵੀ ਬਹੁਤ ਘੱਟ ਯੂਜ਼ ਕਰਨਾ ਹੈ। ਜਿਵੇਂ ਹੁਣ ਤੁਸੀਂ ਆਪ ਦੇਖ ਲਓ ਵੀ ਮੈਂ ਅੱਜ ਪਾਉਂਗਾ ਕਬੂਤਰਾਂ ਨੂੰ ਹਨਾ, ਤੇ ਇਸ ਤੋਂ ਬਾਅਦ ਘੱਟੋ ਘੱਟ 8 ਦਿਨਾਂ ਨੂੰ ਪਾਉਂਗਾ ਮੈਂ ਇਹ, ਜਾਂ 10 ਦਿਨਾਂ ਨੂੰ, ਐਂ ਨਹੀਂ ਪਤਾ 15 ਦਿਨਾਂ ਨੂੰ ਪਾਵਾਂ ਹਨਾ। ਯੂਜ਼ ਕਰਿਆ ਕਰਾਂਗੇ, ਬਾਹਲਾ ਨਹੀਂ ਯੂਜ਼ ਕਰਨਾ ਇਹ ਚੀਜ਼ਾਂ ਦਾ, ਬਿਲਕੁਲ ਨਾਰਮਲ ਰੱਖਣੀਆਂ ਹਨਾ, ਕਦੇ ਕਤਾਈਂ ਪਾਉਣੀਆਂ ਜੇ ਲੋੜ ਲੱਗੇ ਤਾਂ ਵੀ ਕਬੂਤਰਾਂ ਨੂੰ ਹਨਾ ਪਾ ਦਿੰਦੇ ਆ ਮਾੜੀ ਮੋਟੀ।
ਤੇ ਉਹ ਕੀ ਕਹਿੰਦੇ ਨੇ ਕੁਆਂਟੀਟੀ ਬਾਬੇ ਹੁਣ ਇਹਦੀ ਮਾਤਰਾ ਲਗਭਗ ਜਿਵੇਂ ਇਹਦੇ 'ਚ ਕੋਈ 2-4 ਲੀਟਰ ਪਾਣੀ ਪੈਂਦਾ ਹੋਊਗਾ ਹਨਾ, ਤੇ ਵਿੱਚ 5-7 ml ਆਹ ਪਾ ਦਿਆਂਗੇ ਤੇ 5-7 ml ਆਹ ਪਾ ਦਿਆਂਗੇ, ਵਾਧੂ ਆ ਬਸ। ਲਓ ਜੀ, ਪਾ ਮਤਲਬ ਵੀ ਦਿਖਾ ਦਿੰਦੇ ਆ ਤੁਹਾਨੂੰ ਹਨਾ ਵੀ ਕੀ ਹਿਸਾਬ ਕਿਤਾਬ ਹੈ। ਇਹ ਲਗਭਗ ਹੋ ਗਈ ਹੋਣੀ ਆ ਭਾਈ ਆਹ 5 ml ਹਨਾ, 5-6 ml ਹੋ ਗਈ, ਚੱਲ 7 ਵੀ ਹੋ ਗਈ ਤਾਂ ਵੀ ਕੋਈ ਡਰ ਵਾਲੀ ਗੱਲ ਨਹੀਂ। ਜਿਵੇਂ ਇਹ ਪਾਤੀ, ਠੀਕ ਹੈ। ਤੇ ਉਦੋਂ ਬਾਅਦ ਆ ਗਈ ਆਪਣੀ ਬਰੂਟੋਨ, ਤੇ ਲਓ ਭਾਈ 5-7 ml ਇਹ ਹੋ ਗਈ ਹੋਣੀ ਹੈ। ਅੱਜ ਬਾਕੀ ਲਿਖਿਆ ਹੋਇਆ ਤੇ ਦੇਖੋ ਕੁੱਪੀ ਤੇ ml, ਤੇ ਇੰਨੀ ਪਾਤੀ ਇਹ। ਓਕੇ ਰਿਪੋਰਟ ਬ్రో। ਤੇ ਬਸ ਇਹਨੂੰ ਕਰਕੇ ਸ਼ੇਕ ਥੋੜਾ ਜਿਹਾ ਹਨਾ, ਵਿੱਚ ਚੰਗੀ ਤਰ੍ਹਾਂ ਪਾ ਕੇ ਇਹਨੇ ਪਾਣੀ ਤੇ ਕਬੂਤਰਾਂ ਦੇ ਮੂਹਰੇ ਰੱਖ ਦੇਣਾ, ਇੰਨਾ ਹੀ ਕੰਮ ਹੈ। ਹਾਂਜੀ ਮੇਰੇ ਵੀਰੋ, ਤੇ ਰੱਖਤਾ ਬ్రో ਵਾਟਰ ਵੀ ਇਹਨਾਂ ਨੂੰ। ਇੱਕ ਮਿੰਟ ਬਈ, ਢੱਕ ਦਈਏ ਕਬੂਤਰਾਂ ਵਾਲੇ ਪਾਸੇ, ਢੱਕਣਾ ਰਹਿ ਗਿਆ ਸੀਗਾ। ਪਾ ਕੇ ਵਿੱਚ ਮਲਟੀ ਸਟਾਰ ਤੇ ਬਰੂਟਾਉਨ। ਓਕੇ ਰਿਪੋਰਟਾਂ, ਦਾਣਾ ਪਾਣੀ ਕਲੀਅਰ ਹੈ ਜੀ। ਉਧਰ ਬੈਟ ਕੱਲ ਨੂੰ ਹੀ ਪਾਤਾ ਸੀਗਾ, ਉਹ ਅੰਦਰਲੇ ਦੋ ਕੁ ਰਹਿ ਗਏ ਬਸ, ਉਹਨਾਂ ਨੂੰ ਰਾਤ ਨੂੰ ਪਾ ਦੂੰਗਾ ਮੈਂ। ਠੀਕ ਆ ਬ్రో। ਚਲੋ ਬਾਬਿਓ, ਹੁਣ ਚੱਲ ਪਏ ਆ ਜੀ ਬਾਦਲ, ਚੱਲ ਪਏ ਪਿੰਡ ਨੂੰ। ਲੈ ਚੱਲੇ ਖਾਣ ਨੂੰ ਚੀਜ਼ੀ। ਅੱਜ ਵਾਲੀ ਚੀਜ਼ੀ ਤਾਂ ਜੇਬ 'ਚ ਹੀ ਪੈ ਗਈ, ਥੋੜੀ ਜੀ ਸੀਗੀ ਹਨਾ। ਤੇ ਬਸ ਚੱਲਦੇ ਆ ਹੁਣ ਘਰੇ। ਹਾਂ, ਘਰੇ ਚੱਲਣਾ ਹੁਣ। ਜੀ ਹਾਂ ਮੇਰੇ ਵੀਰੋ, ਆ ਗਏ ਘਰੇ ਤੇ ਆਪਣੇ ਗੈਸਟ ਵੀ ਸਾਹਮਣੇ ਆਏ ਬੈਠੇ ਆ ਬ్రో। ਓ ਬਈ, ਬਾਹਲੀ ਤਗੜੀ ਆਈਟਮ ਆ ਯਾਰ ਉਹ ਤਾਂ ਸੱਚੀ। ਚਲੋ ਕੋਈ ਨਾ, ਫਿਰਦੇ ਰਹਿਣ ਦਿਓ। ਪਾਉਣਗੇ ਕਾਰਵਾਈ ਬਾਬੇ, ਉਹ ਆਪਣੇ ਤੇ ਹਟਦੇ ਨਹੀਂ ਇਹ। ਇਹ ਆਪਾਂ ਨੂੰ ਹੀ ਦੇਣਗੇ ਚਾਹ ਨਾਲ ਆਂਡਾ। ਹਾਂਜੀ ਬਾਬਿਓ, ਚੱਲੀਏ ਜੀ ਉਧਰਲੇ ਘਰੇ, ਛੱਡੀਏ ਭਾਈ ਲਾਈਟਾਂ ਲੂਟਾਂ ਹਨਾ। ਤੇ ਉਹ ਬਲੂੰਗੜੇ ਜੇ ਵੀ, ਇੱਕ ਮਿੰਟ ਖੜ ਜਾਓ, ਹਾਂ, ਉਹ ਬਲੂੰਗੜੇ ਜੇ ਵੀ ਇੱਥੇ ਹੀ ਫਿਰਦੇ ਆ ਬ్రో, ਉਹਨਾਂ ਦਾ ਵੀ ਧਿਆਨ ਰੱਖਣਾ ਪਊ ਪਤੰਦਰਾਂ ਦਾ, ਉਹਨੂੰ ਫੜ ਫੁੜ ਕੇ ਛੱਡ ਕੇ ਆਉਣਾ ਪਊ ਕਿਸੇ ਪਾਸੇ। ਚਲੋ ਘਰ ਰੋਟੀ ਰਾਟੀ ਖਾ ਆਈਏ ਬ్రో।